ਦੋਸਤੋ, ਪੰਜਾਬ ਦੇ ਨਾਲ ਜੁੜੀ ਹੋਈ ਇੱਕ ਅਹਿਮ ਖਬਰ, ਅੰਮ੍ਰਿਤਪਾਲ ਦੇ ਜਿਹੜੇ ਭਰਾ ਨੇ ਹਰਪ੍ਰੀਤ ਸਿੰਘ, ਉਹ ਆਈਸ ਡਰੱਗ ਦੇ ਨਾਲ ਕਾਬੂ ਕੀਤੇ ਨੇ ਜਲੰਧਰ ਪੁਲਿਸ ਨੇ। ਹਰਪ੍ਰੀਤ ਸਿੰਘ ਦਾ ਇੱਕ ਸਾਥੀ ਵੀ ਹੈਗਾ, ਉਹ ਵੀ ਜਲੰਧਰ ਪੁਲਿਸ ਨੇ ਕਾਬੂ ਕੀਤਾ। ਅੰਮ੍ਰਿਤਪਾਲ ਆਸਾਮ ਜੇਲ੍ਹ ਦੇ ਵਿੱਚ ਬੰਦ ਨੇ। ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਉਹ ਚੁਣੇ ਗਏ ਨੇ। ਨਸ਼ੇ ਛਡਾਉਣ ਦੀ ਉਹ ਗੱਲ ਕਰਦੇ ਸੀ, ਖਾਲਿਸਤਾਨ ਦੀ ਉਹ ਗੱਲ ਕਰਦੇ ਸੀ, ਇਸ ਤੋਂ ਇਲਾਵਾ ਹੋਰ ਤਮਾਮ ਗੱਲਾਂ ਕਰਦੇ ਸੀ ਕਿ ਸਿੱਖ ਗੁਲਾਮ ਨੇ, ਸਿੱਖਾਂ ਨੂੰ ਆਪਣੇ ਹੱਕ ਨਹੀਂ ਮਿਲਦੇ, ਸਿੱਖਾਂ ਦੇ ਨਾਲ ਧੱਕਾ ਹੋਇਆ, ਪੰਜਾਬ ਦੇ ਨਾਲ ਧੱਕਾ ਹੋਇਆ। ਤੇ ਉਸ ਤੋਂ ਬਾਅਦ ਇੱਕ ਥਾਣਾ ਅਜਨਾਲਾ ਦੀ ਘਟਨਾ ਵਾਪਰਦੀ ਹੈ। ਉਸ ਘਟਨਾ ਤੋਂ ਬਾਅਦ NSA ਲਾ ਕੇ ਅੰਮ੍ਰਿਤਪਾਲ ਨੂੰ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਤਾ ਜਾਂਦਾ ਤੇ ਨਾਲ ਉਹਨਾਂ ਦੇ ਸਾਥੀਆਂ ਨੂੰ ਵੀ ਉੱਥੇ ਭੇਜਤਾ ਜਾਂਦਾ। ਤੇ ਉੱਥੋਂ ਅੰਮ੍ਰਿਤਪਾਲ ਚੋਣ ਲੜਦੇ ਨੇ, ਚੋਣ ਲੜ ਕੇ ਮੈਂਬਰ ਆਫ ਪਾਰਲੀਮੈਂਟ ਚੁਣੇ ਜਾਂਦੇ ਨੇ। ਪਿਛਲੇ ਦਿਨੀ ਸਹੁੰ ਚੁੱਕ ਜਿਹੜਾ ਸਮਾਗਮ ਸੀ, ਉਹ ਸਮਾਗਮ ਵੀ ਹੋਇਆ, ਪ੍ਰਾਈਵੇਸੀ ਦੇ ਨਾਲ ਉਹ ਸਮਾਗਮ ਹੋਇਆ। ਤੇ ਹੁਣ ਖਬਰ ਨਿਕਲ ਕੇ ਆ ਰਹੀ ਹੈ ਕਿ ਅੰਮ੍ਰਿਤਪਾਲ ਦੇ ਜਿਹੜੇ ਭਰਾ ਨੇ ਹਰਪ੍ਰੀਤ ਸਿੰਘ ਤੇ ਹਰਪ੍ਰੀਤ ਸਿੰਘ ਦੇ ਇੱਕ ਸਾਥੀ ਨੇ, ਉਹ ਦੋਨੋਂ ਜਣੇ ਆਈਸ ਡਰੱਗ ਦੇ ਨਾਲ ਜਿਹੜਾ ਹੈਗਾ ਉਹ ਜਲੰਧਰ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। ਦੋਸਤੋ, ਤਾਂ ਇੱਕ ਪੰਜਾਬ ਦੇ ਸੰਦਰਭ ਤੋਂ ਜਾਂ ਪੂਰੇ ਦੇਸ਼ ਦੇ ਸੰਦਰਭ ਤੋਂ, ਪੋਲੀਟਿਕਸ ਦੇ ਤੇ ਮੀਡੀਆ ਦੇ ਨਜ਼ਰ ਤੋਂ ਜੇਕਰ ਦੇਖਿਆ ਜਾਵੇ ਤਾਂ ਇਹ ਇੱਕ ਵੱਡੀ ਖਬਰ ਹੈ, ਕਿਉਂਕਿ ਇਹ ਸਵਾਲ ਵੀ ਹੁਣ ਸਾਰੇ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਹੋਣਗੇ, ਅੰਮ੍ਰਿਤਪਾਲ ਨੂੰ ਹੋਣਗੇ, ਕਿਉਂਕਿ ਅੰਮ੍ਰਿਤਪਾਲ ਹੋਰਾਂ ਨੇ ਇੱਕ ਖਾਲਸਾ ਵਹੀਰ ਵੀ ਸ਼ੁਰੂ ਕੀਤੀ ਸੀ। ਉਸ ਖਾਲਸਾ ਵਹੀਰ ਦਾ ਜਿਹੜਾ ਮੋਟਿਵ ਦੱਸਿਆ ਜਾ ਰਿਹਾ ਸੀ ਚਲਾਉਣ ਵਾਲੇ ਲੋਕਾਂ ਵੱਲੋਂ, ਉਹ ਕਹਿ ਰਹੇ ਸੀ ਕਿ ਆਹ ਅਸੀਂ ਪੰਜਾਬ ਦੇ ਪਿੰਡ-ਪਿੰਡ ਦੇ ਵਿੱਚ ਖਾਲਸਾ ਵਹੀਰ ਲੈ ਕੇ ਜਾਵਾਂਗੇ, ਕਿਉਂਕਿ ਇਸ ਨਾਲ ਅਸੀਂ ਨਸ਼ਾ ਜਿਹੜਾ ਨੌਜਵਾਨਾਂ ਦੇ ਵਿੱਚ ਪ੍ਰਚਲਿਤ ਹੋ ਗਿਆ ਉਹਨੂੰ ਅਸੀਂ ਪਾਸੇ ਕਰਾਂਗੇ, ਨਸ਼ੇ ਨੂੰ ਨੌਜਵਾਨਾਂ ਤੋਂ, ਯਾਨੀ ਕਿ ਨਸ਼ਾ ਛਡਾਊ ਇੱਕ ਉਪਰਾਲਾ ਕੀਤਾ ਸੀ ਅੰਮ੍ਰਿਤਪਾਲ ਹੋਰਾਂ ਨੇ, ਉਹਨਾਂ ਦੇ ਕਹਿਣ ਮੁਤਾਬਕ ਖਾਲਸਾ ਵਹੀਰ ਚਲਾਈ ਸੀ। ਪਰ ਇਹ ਖਬਰ ਇੱਕਦਮ ਪੰਜਾਬ ਦੇ ਵਿੱਚ ਅੱਗ ਵਾਂਗੂ ਫੈਲੀ ਕਿ ਅੰਮ੍ਰਿਤਪਾਲ ਦੇ ਜਿਹੜੇ ਭਰਾ ਨੇ ਹਰਪ੍ਰੀਤ ਸਿੰਘ ਤੇ ਨਾਲ ਹਰਪ੍ਰੀਤ ਸਿੰਘ ਦਾ ਸਾਥੀ ਹੈ, ਉਹ ਆਈਸ ਡਰੱਗ ਦੇ ਨਾਲ ਗ੍ਰਿਫਤਾਰ ਦੋਸਤੋ ਉਹ ਕੀਤੇ ਗਏ ਨੇ। ਜਲੰਧਰ ਪੁਲਿਸ ਵੱਲੋਂ ਇਹ ਸਭ ਕੁਝ ਕੀਤਾ ਗਿਆ ਜੀ।